ਸੈਂਟਰਲ ਕੰਜ਼ਿਊਮਰ ਪ੍ਰੋਟੈਕਸ਼ਨ ਅਥਾਰਟੀ ਨੇ ਉਹਨਾਂ ਇੰਸਟੀਟਿਊਟਸ, ਉਹਨਾਂ ਕੋਚਿੰਗ ਸੈਂਟਰਸ ਨੂੰ ਜਿਹੜਾ ਉਹ ਤਾੜਨਾ ਕੀਤੀ ਹੈ ਕਿ ਉਹ ਆਪਣੇ ਹੋਰਡਿੰਗਸ ਦੇ ਉੱਤੇ, ਆਪਣੇ ਬੋਰਡਸ ਦੇ ਉੱਪਰ, ਆਪਣੇ ਇਸ਼ਤਿਹਾਰਾਂ ਦੇ ਉੱਪਰ ਜਾਂ ਜਿਹੜਾ ਵੀ ਐਡ ਸਮੱਗਰੀ, ਐਡਵਰਟਾਈਜ਼ਮੈਂਟ ਸਮੱਗਰੀ ਉਹ ਜਨਤਕ ਕਰਦੇ ਨੇ, ਉਹਦੇ ਉੱਤੇ 100% ਸਿਲੈਕਸ਼ਨ ਜਿਹੜੀ ਹੈ ਇਹ ਨਹੀਂ ਮੈਂਸ਼ਨ ਕਰ ਸਕਣਗੇ। ਹੁਣ ਕਈ ਇੰਸਟੀਟਿਊਟ ਜਿਹੜੇ ਆ ਉਹ 100% ਸਿਲੈਕਸ਼ਨ ਦਾ ਦਾਅਵਾ ਕਰਦੇ ਆ ਵੀ ਤੁਸੀਂ ਸਾਡੇ ਇੰਸਟੀਟਿਊਟ ਦੇ ਵਿੱਚੋਂ ਕੋਚਿੰਗ ਲਓ, ਤੁਹਾਡੀ ਜਿਹੜੀ ਸਿਲੈਕਸ਼ਨ ਆ ਉਹ UPSC 'ਚ ਹੋ ਜਾਏਗੀ, ਤੁਸੀਂ ਪ੍ਰੀਲਿਮਸ ਕਲੀਅਰ ਕਰ ਜਾਓਗੇ, ਤੁਸੀਂ ਜਿਹੜਾ ਆਇਲਸ ਕਲੀਅਰ ਕਰ ਜਾਓਗੇ, ਤੁਹਾਨੂੰ ਜਿਹੜਾ 100% ਫਲਾਣੀ ਕੰਪਨੀ ਦੇ ਵਿੱਚ ਨੌਕਰੀ ਮਿਲ ਜਾਏਗੀ। ਇਦਾਂ ਕਰਨ ਉੱਤੇ ਕੰਜ਼ਿਊਮਰ ਜਿਹੜਾ ਪ੍ਰੋਟੈਕਸ਼ਨ ਅਥਾਰਟੀ ਆ ਉਹਨਾਂ ਨੇ ਰੋਕ ਲਾ ਦਿੱਤੀ ਆ ਵੀ ਇਦਾਂ ਕਰਨ ਦੇ ਨਾਲ ਜਿਹੜੇ ਬੱਚੇ ਆ ਉਹ ਗੁੰਮਰਾਹ ਹੋ ਰਹੇ ਆ। ਤੁਹਾਨੂੰ ਉਹ ਮੋਟੀਆਂ ਫੀਸਾਂ ਜ਼ਰੂਰ ਪੇ ਕਰਦੇ ਆ ਜਿਹੜੇ ਇੰਸਟੀਟਿਊਟਸ ਨੇ, ਜਿਹੜੇ ਸੈਂਟਰ ਨੇ, ਪਰ ਬਾਅਦ ਚੋਂ ਨਾ ਤਾਂ ਉਹਨਾਂ ਨੂੰ ਨੌਕਰੀ ਮਿਲਦੀ ਆ, ਨਾ ਉਹ ਕਿਤੇ ਸਿਲੈਕਟ ਹੁੰਦੇ ਨੇ, ਸਗੋਂ ਉਹਨਾਂ ਨੂੰ ਇਦਾਂ ਲੱਗਦਾ ਵੀ ਉਹ ਤਾਂ ਠੱਗੇ ਗਏ, ਉਹਨਾਂ ਲੱਖਾਂ ਰੁਪਈਆ ਜਿਹੜਾ ਉਹ ਇਸ ਸੈਂਟਰ ਨੂੰ ਦੇ ਦਿੱਤਾ, ਇਸ ਕੋਚਿੰਗ ਇੰਸਟੀਟਿਊਟ ਨੂੰ ਦੇ ਦਿੱਤਾ, ਪਰ ਬਾਅਦ ਚੋਂ ਹੱਥ ਜਿਹੜੇ ਆ ਖਾਲੀ ਆ। ਹਾਲਾਂਕਿ ਉਹਨਾਂ ਨੂੰ ਕੋਈ ਸਰਟੀਫਿਕੇਟ ਜਾਂ ਕੋਈ ਡਿਗਰੀ ਜ਼ਰੂਰ ਉਹਨਾਂ ਸੈਂਟਰਸ ਵੱਲੋਂ ਦੇ ਦਿੱਤੀ ਜਾਂਦੀ ਆ, ਪਰ ਜਿਹੜੇ ਦਾਅਵੇ ਕੀਤੇ ਜਾਂਦੇ ਆ, ਵੱਡੇ ਵੱਡੇ ਇਸ਼ਤਿਹਾਰ ਦੇ ਕੇ ਵੱਡੇ ਵੱਡੇ ਬੋਰਡ ਲਗਾਏ ਜਾਂਦੇ ਆ, ਉਹ ਖੋਖਲੇ ਸਾਬਤ ਹੁੰਦੇ ਆ। ਇਹ ਸਾਰਾ ਮਾਮਲਾ ਜਿਹੜਾ ਉਜਾਗਰ ਉਦੋਂ ਹੋਇਆ ਜਦੋਂ ਪਿਛਲੇ ਦਿਨੀ ਆਪਾਂ ਦੇਖਿਆ ਸੀਗਾ ਕਿ ਵਿਵੇਕ ਬਿੰਦਰਾ ਤੇ ਸੰਦੀਪ ਮਹੇਸ਼ਵਰੀ ਜਿਹੜੇ ਦੋਵੇਂ ਮੋਟੀਵੇਸ਼ਨਲ ਸਪੀਕਰ ਆ, ਉਹਨਾਂ ਦੀ ਜਦੋਂ ਲੜਾਈ ਹੋਈ, ਬਾਅਦ ਚੋਂ ਬਹੁਤ ਸਾਰੇ ਬੰਦੇ ਜਿਹੜੇ ਆ, ਬੱਚੇ ਖਾਸ ਤੌਰ ਤੇ ਜਿਨ੍ਹਾਂ ਨੇ ਕੋਰਸ ਲਿਆ ਹੋਇਆ ਸੀ ਵਿਵੇਕ ਬਿੰਦਰਾ ਤੋਂ, ਉਹ ਸਾਹਮਣੇ ਆਏ ਵੀ ਸਾਨੂੰ ਮਹਿੰਗੇ ਮਹਿੰਗੇ ਕੋਰਸ ਵੇਚ ਦਿੱਤੇ ਜਾਂਦੇ ਆ ਔਰ ਕਿਹਾ ਇਹ ਜਾਂਦੇ ਆ ਵੀ ਤੁਹਾਡੀ ਜਿਹੜੀ ਇਨਕਮ ਆ ਉਹ ਮੰਥਲੀ, ਯਾਨੀ ਕਿ ਹਰ ਮਹੀਨੇ ਤੁਸੀਂ 4 ਤੋਂ 5 ਲੱਖ ਰੁਪਈਆ ਕਮਾਓਗੇ, ਪਰ ਇਦਾਂ ਹੁੰਦਾ ਨਹੀਂ ਹੈ। ਫਿਰ ਕੁਝ ਬੱਚਿਆਂ ਨੇ ਦੱਸਿਆ ਵੀ ਇਹ ਸਾਨੂੰ ਇੱਕ ਮੈਂਬਰ ਸਕੀਮ ਦੇ ਵਿੱਚ ਜਿਹੜਾ ਉਹ ਫਿੱਟ ਕਰ ਲੈਂਦੇ ਆ ਵੀ ਅਸੀਂ ਜੁੜ ਗਏ ਆ, ਹੋਰ ਬੱਚੇ ਲਿਆਓ, ਉਹਨਾਂ ਕੋਲੋਂ ਵੀ ਮੋਟੀਆਂ ਫੀਸਾਂ ਸਾਨੂੰ ਜਿਹੜੀਆਂ ਤੁਸੀਂ ਦਿਓ, ਅਸੀਂ ਉਹਦੇ ਚੋਂ ਤੁਹਾਨੂੰ ਕਮਿਸ਼ਨ ਦੇਵਾਂਗੇ। ਇਦਾਂ ਕਰਕੇ ਕਮਾਈ ਕਰਵਾ ਦਿੰਦੇ ਆ। ਪਰ ਇਹਦੇ ਉੱਤੇ ਸੈਂਟਰਲ ਕੰਜ਼ਿਊਮਰ ਪ੍ਰੋਟੈਕਸ਼ਨ ਅਥਾਰਟੀ ਨੇ ਸਖਤ ਨੋਟਿਸ ਲਿਆ ਵੀ ਅਜਿਹੇ ਇਸ਼ਤਿਹਾਰ ਜਿਹੜੇ ਆ ਉਹ ਗੁੰਮਰਾਹ ਕਰਦੇ ਆ ਲੋਕਾਂ ਨੂੰ। ਲੋਕ ਜਿਹੜੇ ਆ ਉਹ ਇਸ ਕਦਰ ਇਹਨਾਂ ਇਸ਼ਤਿਹਾਰਾਂ ਨੂੰ ਸੀਰੀਅਸ ਲੈ ਲੈਂਦੇ ਆ ਕਿ ਠੀਕ ਹੈ, ਜੇ ਸਾਡਾ 4-5 ਲੱਖ ਰੁਪਈਆ ਇਸ ਕੋਰਸ ਤੇ ਲੱਗ ਵੀ ਜਾਂਦਾ ਤਾਂ ਕੋਈ ਵੱਡੀ ਗੱਲ ਨਹੀਂ, ਆਖਰਕਾਰ ਸਾਨੂੰ ਜਿਹੜੀ ਨੌਕਰੀ ਆ ਉਹ ਤਾਂ ਮਿਲ ਹੀ ਜਾਣੀ ਆ। ਪਰ ਇਦਾਂ ਹੁੰਦਾ ਨਹੀਂ ਔਰ ਕਈ ਕੇਸਿਸ ਦੇ ਵਿੱਚ ਤਾਂ ਜਿਹੜੇ ਬੱਚੇ ਆ ਉਹ ਸੁਸਾਈਡ ਕਰ ਲੈਂਦੇ ਆ। ਰਾਜਸਥਾਨ ਦਾ ਸ਼ਹਿਰ ਕੋਟਾ, ਜਿੱਥੇ ਸਭ ਤੋਂ ਵੱਧ ਜਿਹੜੇ ਆ ਕੋਚਿੰਗ ਸੈਂਟਰਸ ਆ, ਉੱਥੋਂ ਬਹੁਤ ਸਾਰੇ ਕੇਸ ਸਾਹਮਣੇ ਆਉਂਦੇ ਆ ਕਿ ਬੱਚਾ ਜਦੋਂ ਅਪੀਅਰ ਨਹੀਂ ਹੁੰਦਾ ਜਾਂ ਉਹ ਕੁਆਲੀਫਾਈ ਨਹੀਂ ਕਰ ਪਾਉਂਦਾ ਤਾਂ ਬਾਅਦ ਚੋਂ ਉਹ ਬੱਚਾ ਜਿਹੜਾ ਸੁਸਾਈਡ ਕਰ ਲੈਂਦਾ, ਕਿਉਂਕਿ ਉਹਨੂੰ ਇਦਾਂ ਲੱਗਦਾ ਕਿ ਮੇਰੇ ਮਾਤਾ-ਪਿਤਾ ਨੇ ਮੇਰੇ ਉੱਤੇ ਜਿਹੜੇ ਲੱਖਾਂ ਰੁਪਈਏ ਖਰਚੇ, ਮੇਰੇ ਕਹਿਣ ਉੱਤੇ ਖਰਚੇ, ਮੈਂ ਉਹਨਾਂ ਨੂੰ ਕਿਹਾ ਕਿ ਇਹ ਫਲਾਣਾ ਇੰਸਟੀਚਿਊਟ ਜਿਹੜਾ ਇਹਦੀ ਐਡ ਮੈਂ ਵੇਖੀ ਹੈ, ਇਹਨਾਂ ਨੇ ਕਿਹਾ ਕਿ 100% ਗਰੰਟੀ ਹੈ ਜੀ ਸਾਡੀ, ਤਾਂ ਅਸੀਂ ਤੁਹਾਨੂੰ ਇਹ ਫਲਾਣਾ ਐਗਜ਼ਾਮ ਜਿਹੜਾ ਕਲੀਅਰ ਕਰਾ ਦਾਂਗੇ ਜਾਂ ਤੁਹਾਨੂੰ ਅਸੀਂ ਫਲਾਣੇ ਡਿਪਾਰਟਮੈਂਟ ਦੇ ਵਿੱਚ ਜਿਹੜੀ ਜੌਬ ਹੈ ਉਹ ਦਵਾ ਦਾਂਗੇ, ਤੁਸੀਂ ਆ ਸਾਡਾ ਕੋਰਸ ਲੈ ਲਓ, ਜਾਂ ਤੁਹਾਨੂੰ ਅਸੀਂ ਪ੍ਰਾਈਵੇਟ ਕੰਪਨੀ ਦੇ ਵਿੱਚ ਹੀ ਇਸ ਵੱਡੇ ਅਹੁਦੇ ਤੇ ਲਵਾਵਾਂਗੇ ਵੀ ਤੁਹਾਡੀ ਜਿਹੜੀ ਤਨਖਾਹ ਉਹ ਮਹੀਨੇ ਦੀ ਲੱਖਾਂ ਦੇ ਵਿੱਚ ਹੋਏਗੀ। ਪਰ ਇਦਾਂ ਹੁੰਦਾ ਨਹੀਂ, ਬਾਅਦ ਚੋਂ ਉਹ ਬੱਚੇ ਜਿਹੜੇ ਆ ਫਿਰ ਉਹ ਸੁਸਾਈਡ ਕਰਦੇ ਆ। ਇਸੇ ਤੇ ਹੁਣ ਸਖਤ ਨੋਟਿਸ ਲਿਆ ਕਿ ਅਜਿਹੇ ਇਸ਼ਤਿਹਾਰ, ਅਜਿਹੇ ਬੋਰਡ, ਅਜਿਹੇ ਪੈਂਫਲੇਟਸ ਨਾ ਦਿੱਤੇ ਜਾਣ, ਔਰ ਕਿਉਂਕਿ ਇਹ ਜਿਹੜੇ ਇਸ਼ਤਿਹਾਰ ਹੈ ਇਹ ਗੁੰਮਰਾਹ ਕਰਦੇ ਆ ਔਰ ਇਹਦਾ ਜਿਹੜਾ ਸਿੱਧਾ ਅਸਰ ਪੈਂਦਾ ਉਹ ਬੰਦੇ ਦੀ ਮਾਨਸਿਕਤਾ ਤੇ ਪੈਂਦਾ, ਕਿਉਂਕਿ ਬੱਚਾ ਜਿਹੜਾ ਉਹ ਆਪਣੇ ਮਾਤਾ-ਪਿਤਾ ਨੂੰ ਕਨਵਿੰਸ ਕਰਦਾ, ਫਿਰ ਉਹ ਆਪਣੇ ਫਰੈਂਡ ਸਰਕਲ ਨੂੰ ਕਨਵਿੰਸ ਕਰ ਲੈਂਦਾ ਕਿ ਯਾਰ ਮੈਂ ਤਾਂ ਫਲਾਣੇ ਇੰਸਟੀਚਿਊਟ ਤੋਂ ਕੋਚਿੰਗ ਲੈ ਰਿਹਾ, ਹੁਣ ਤਾਂ ਤੂੰ ਦੇਖੀ ਮੈਂ ਆਹ ਕੋਰਸ ਕਰ ਲੈਣਾ ਤੇ ਮੇਰੀ ਜੌਬ ਲੱਗ ਜਾਣੀ ਆ। ਪਰ ਜਦੋਂ ਅਜਿਹਾ ਕੁਝ ਵੀ ਨਹੀਂ ਹੁੰਦਾ ਤਾਂ ਬਾਅਦ ਚੋਂ ਉਹਨੂੰ ਠੱਗਿਆ ਠੱਗਿਆ ਮਹਿਸੂਸ ਹੁੰਦਾ, ਉਹਨੂੰ ਲੱਗਦਾ ਵੀ ਮੇਰੀ ਤਾਂ ਹਾਨੀ ਹੋ ਗਈ, ਮੈਂ ਹੁਣ ਆਪਣੀ ਸੁਸਾਇਟੀ ਦੇ ਵਿੱਚ, ਆਪਣੇ ਦੋਸਤਾਂ ਦੇ ਵਿੱਚ, ਆਪਣੇ ਮਾਤਾ-ਪਿਤਾ ਦੇ ਸਾਹਮਣੇ ਕੀ ਮੂੰਹ ਲੈ ਕੇ ਜਾਊਂਗਾ ਕਿ ਮੈਂ ਤਾਂ ਉੱਥੋਂ ਕੋਰਸ ਵੀ ਕੀਤਾ, ਉੱਥੋਂ ਪੜ੍ਹਾਈ ਵੀ ਕੀਤੀ ਤੇ ਬਾਅਦ ਦੇ ਵਿੱਚ ਹਾਸਲ ਕੀ ਹੋਇਆ? ਕੁਝ ਵੀ ਨਹੀਂ, ਲਾਰੇ, ਜੌਬ ਕਿਤੇ ਮਿਲ ਨਹੀਂ ਰਹੀ। ਜੇ ਨੌਕਰੀ ਮਿਲਦੀ ਆ ਤਾਂ ਉਹ 20, 25, 30 ਹਜ਼ਾਰ ਦੀ, ਗੱਲਾਂ ਹੋਈਆਂ ਸੀਗੀਆਂ ਲੱਖਾਂ ਦੀਆਂ ਵੀ ਹਰ ਮਹੀਨੇ ਲੱਖਾਂ ਰੁਪਈਆ ਜਿਹੜਾ ਤੁਹਾਨੂੰ ਤਨਖਾਹ ਮਿਲੇਗੀ, ਅਜਿਹਾ ਹੋਇਆ ਕੁਝ ਨਹੀਂ। ਹੁਣ ਇਹ ਸਭ ਦੇ ਵਿੱਚ ਇਹ ਇੱਕ ਬਹੁਤ ਵਧੀਆ ਜਿਹੜਾ ਫੈਸਲਾ ਲਿਆ ਸੈਂਟਰਲ ਕੰਜ਼ਿਊਮਰ ਪ੍ਰੋਟੈਕਸ਼ਨ ਅਥਾਰਟੀ ਨੇ ਕਿ ਅਜਿਹੇ ਇਸ਼ਤਿਹਾਰ ਜਿਨ੍ਹਾਂ ਉੱਤੇ 100% ਗਰੰਟੀ, ਪੂਰੇ ਪੂਰੇ ਦਾਅਵੇ, ਪੂਰੇ ਵਾਅਦੇ ਨੌਕਰੀ ਦਿਵਾਉਣ ਦੇ ਜਾਂ ਜਿਹੜਾ ਟੈਸਟ ਕਲੀਅਰ ਕਰਾਉਣ ਦੇ, ਅਜਿਹੇ ਦਾਅਵੇ, ਅਜਿਹੇ ਵਾਅਦੇ ਨਹੀਂ ਕੀਤੇ ਜਾ ਸਕਦੇ। ਅਗਰ ਅਜਿਹਾ ਕੋਈ ਇੰਸਟੀਚਿਊਟ ਜਾਂ ਕੋਈ ਸੈਂਟਰ ਜਾਂ ਕੋਈ ਜਿਹੜਾ ਉਹ ਇਦਾਂ ਦਾ ਮੋਟੀਵੇਸ਼ਨਲ ਸਪੀਕਰ ਜਾਂ ਜਿਹੜਾ ਕੋਈ ਅਜਿਹੇ ਕੋਰਸ ਬਣਾਉਂਦਾ, ਉਹ ਬੱਚਿਆਂ ਨੂੰ ਜਾਂ ਇਸ਼ਤਿਹਾਰ ਦੇ ਰੂਪ ਵਿੱਚ ਇਦਾਂ ਪ੍ਰਸਾਰਿਤ ਕਰਦਾ, ਤਾਂ ਉਹਦੇ ਖਿਲਾਫ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਜਾਏਗੀ।
Subscribe to One India channel and never miss an update.